ਤੁਹਾਡਾ ਕੰਮ ਨਹੀਂ ਛਡਾਉਂਦਾ, ਨਾ ਮੈਂ ਆਪਣਾ ਛੱਡਾਂ। ਜੇ ਤੁਹਾਨੂੰ ਨਹੀਂ ਮਿਹਰ, ਮੈਨੂੰ ਵੀ ਨਹੀਂ ਮਿਹਰ। ਜਦ ਹਾਂ ਇੱਕ ਗੱਲ ਹੋਰ ਮੈਂ ਕਹਿ ਰਿਹਾ, ਜਦ ਆਪਣਾ ਸਮਾਂ ਆਉਣਾ, ਉਹ ਪਰਮਾਤਮਾ ਨੇ ਵੇਲ ਕੱਢ ਕੇ ਹੀ ਲੈ ਜਾਣਾ। ਜਿਸ ਨਾ ਲਈਏ ਰਾਏ ਕੋ ਮੈਨੂੰ ਪੁੱਛਿਆ ਹੀ ਲੈ ਜਾਏ, ਪਿੱਛੋਂ ਹੀ ਕੱਢ ਕੇ ਲੈ ਜਾਣਾ। ਕਿਤਨਾ ਹੀ ਟੱਪ ਲਿਓ, ਨੱਚ ਲਿਓ, ਚਾਹੇ ਭਾਵੇਂ ਚੰਗਾ ਭਾਵੇਂ ਮੰਦਾ, ਜੈਸੀ ਨਜ਼ਰ ਤੁਮਾਰੀ। ਚਾਹੇ ਕੋਈ ਘੋਰੀ ਹੈ, ਠੁੱਡਾ ਹੈ, ਪਿੰਗਲਾ ਹੈ, ਹੀਣਾ, ਉਹਨੂੰ ਸਭ ਕਬੂਲ ਹੈ। ਮਤਲਬ ਦਾਣਾ ਪਾਣੀ ਉਸ ਨੂੰ ਆਪਣੇ ਆਪ ਉਹ ਆਪਣੇ ਵਿਵੇਕਾਂ ਪੁਰੀਆਂ ਚ ਲੈ ਜਾਂਦਾ। ਨਰਕ ਸੁਰਗ ਜੋ ਵੀ ਹੈ, ਗਾਹਾਂ ਵੀ ਹੈ, ਨਰਕ ਵੀ ਹੈ, ਸੁਰਗ ਵੀ ਹੈ, ਨਰਸ ਵੀ ਹੈ ਗਾਹਾਂ, ਉੱਥੇ ਨਰਸਾਂ ਦਾ ਵੀ ਸਾਹ ਨਹੀਂ ਆਉਂਦਾ, ਸਮਝ ਗਏ? ਐਵੇਂ ਆਮ ਗੱਲਾਂ ਨਾ ਮੈਂ ਜਿੱਦਾਂ ਤੁਸੀਂ ਮਿੱਤ ਮੰਡਲ ਜਾਏਗੇ ਨਾ, ਮਰੇਗੇ, ਉਹ ਸੁਰਗਵਾਸੀ ਹੋਏਗੇ, ਉਦੋਂ ਤੁਹਾਨੂੰ ਪਤਾ ਲੱਗੂ। ਪੰਦਰਾਂ ਸਾਲ ਗਾਹਾਂ ਜਾਣ ਨੂੰ ਲੱਗਦੇ ਵਿਵੇਕਪੁਰੀਆਂ ਦੇ ਵਿੱਚ, ਪੰਦਰਾਂ ਸਾਲ, ਛੇ ਛੇ ਮਹੀਨੇ ਆਮ ਐ ਨਾ ਕਿ ਵੀ ਕੱਲ੍ਹ ਗੁਜ਼ਰ ਗਿਆ, ਐਂ ਗੁਜ਼ਰ ਗਿਆ। ਉਹਦਾ ਜੇ ਅਸੀਂ ਤੁਹਾਡੇ ਘਰਾਂ 'ਚ ਘੁੰਮਦਾ, ਇੱਥੇ ਗੁਰਦੁਆਰੇ ਵੀ ਹੋ ਸਕਦਾ ਰੂਹਾਂ ਉਹਨਾਂ, ਉਹ ਰੂਹਾਂ ਕਿੱਥੇ ਵਸਦੀਆਂ ਜਿਹੜਾ ਰੱਬ ਦਾ ਰਸਤਾ ਦੱਸਦੀਆਂ। ਸਾਧੂਆਂ ਤੋਂ ਬਿਨਾਂ ਰੱਬ ਦਾ ਰਸਤਾ ਨਹੀਂ ਕੋਈ ਦੱਸ। ਤੁਸੀਂ ਕਹਿ ਰਹੇ ਦੇਹਧਾਰੀ ਨਾ ਮੰਨੋ ਨਾ, ਇਹ ਤੁਹਾਡੀ ਗਲਤ ਗੱਲ ਹੈ। ਉਹ ਗੁਰੂ ਗ੍ਰੰਥ ਸਾਹਿਬ ਦੇਹਧਾਰੀਆਂ ਨੇ ਲਿਖੇ ਹੈ, ਕਵੀ ਬਵੰਜਾ ਮਹਾਰਾਜ ਨੇ ਲਿਖਾਏ ਦੇਹਧਾਰੀਆਂ ਨੇ, ਬਾਬਾ ਨਾ ਕਿ ਦੇਹਧਾਰੀਆਂ ਨੇ ਗੁਰੂ ਗ੍ਰੰਥ ਸਾਹਿਬ ਲਿਖਾਇਆ ਨਹੀਂ ਲਿਖਾਇਆ? ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਹੁਣ ਵੀ ਕਾਪੀਆਂ ਕਿਤਾਬਾਂ ਪੜ੍ਹਦੇ ਹਾਂ, ਜਿਹੜਾ ਮਾਸਟਰ ਆ, ਉਹ ਦੇਹਧਾਰੀ ਹੁੰਦਾ, ਉਹਦੇ ਕੋਲੋਂ ਹੀ ਆਪਾਂ ਸਿੱਖਦੇ ਹਾਂ ਪੜ੍ਹਾਈ ਲਿਖਾਈ, ਸਮਝ ਗਏ? ਇਹ ਮਨ ਦੇ ਵਿੱਚੋਂ ਕੱਢ ਦੇਣਾ ਹਮੇ ਤੇਰਾ ਮਾਨ ਨਾ ਗੁਰਾਂ ਨੂੰ ਭਾਵੇ, ਵੱਡੇ ਵੱਡੇ ਖਾਲੇ ਮਾਨ। ਸਾਲ ਪਰ ਜਾ ਰਿਹਾ ਕੰਮ ਸਨਾ ਵਰਸ਼ੀ। ਮੈਂ ਕਿਸੇ ਨੂੰ ਰੋਕਦਾ ਨਹੀਂ, ਮਤਲਬ ਮੈਂ ਤਾਂ ਕਹਿਣਾ ਐਵੇਂ ਨਹੀਂ ਕਹਿਣਾ ਵੀ ਤੁਸੀਂ ਗੁਰੂ ਘਰ ਮੰਦਰਾਂ ਵਿੱਚ ਤਾਂ ਨਾ ਜਾਓ। ਕਦੇ ਮੇਰੇ ਮੂੰਹ ਤੇ ਵੀ ਸੁਣਿਆ, ਮੈਂ ਤਾਂ ਕਹਿਣਾ ਉੱਥੇ ਵੀ ਮਹਾਰਾਜ ਦੇ ਚਰਨਾਂ 'ਚ ਇਹ ਗੁਰਦੇਵ ਕੋਲ ਹਾਜ਼ਰੀਆਂ ਲਵਾਓ। ਮੈਂ ਸੰਤ ਹੰਸਾਰੀ ਅਜੇ ਵੀ ਆਪਣੇ ਘਰ ਜਿਉਂਦੇ ਹੀ ਸਮਝਦਾ, ਜਿਉਂਦੇ ਐ ਮਿੱਠੂ ਥੋੜ੍ਹਾ ਹੋਇਆ। ਉਹ ਜਲਵਾ ਦਿਖਾਉਣਗੇ ਹਲ ਤੱਕ ਗਾਹਾਂ। ਮਹਾਂਪੁਰਸ਼ਾਂ ਨੇ ਨਾ ਅਖਬਾਰ ਵਾਲਿਆਂ ਨੇ ਕਿਸੇ ਨੂੰ ਸੇਵਾ ਗੱਦੀ ਦਿੱਤੀ ਹੈ, ਨਾ ਹੀ ਦਿੱਤੀ ਹੈ। ਮਤਲਬ ਹੰਸਾਰੀਆ ਨੇ ਜਿੱਦਾਂ ਦੀ ਸੀ ਉੱਦਾਂ ਹੀ ਛੱਡ ਕੇ ਬਾਅਦ 'ਚ ਦੁਨੀਆ ਤੁਸੀਂ ਗੱਲਾਂ ਬਣਾ, ਪੱਗਾਂ ਬਣਾ ਲਓ, ਪੱਗਾਂ ਬਣਾਈਆਂ ਤੇ ਕੁਛ ਨਹੀਂ ਬਣਦਾ। ਫਕੀਰਾ ਫਕੀਰ ਦਾ ਘਰ ਦੂਰ ਹੈ, ਜਿਤਨੀ ਲੰਬੀ ਖਜੂਰ ਹੈ। ਚੜ੍ਹਨਾ ਤਾਂ ਚੜ੍ਹੋ, ਨਹੀਂ ਚੱਕਣਾ ਚੂਰ ਹੈ। ਸਾਨੂੰ।